ਭਗਵੰਤ ਮਾਨ ਨੇ ਅੱਜ ਫੇਰ ਇੱਕ ਵਿਰੋਧੀਆਂ ਨੂੰ ਜਵਾਬ ਦੇਤਾ। ਕਹਿੰਦੇ ਅਸੀਂ ਸ਼ਹੀਦਾਂ ਨੂੰ ਸ਼ਹੀਦ ਸਮਝਦੇ ਹਾਂ ਤੇ ਕੇਂਦਰ ਸਰਕਾਰ ਸ਼ਹੀਦਾਂ ਨੂੰ ਸ਼ਹੀਦ ਨਹੀਂ ਸਮਝਦੀ। ਇੱਕ ਰੈਲੀ ਕਹਿ ਸਕਦੇ ਹਾਂ ਵੀ ਅੱਜ ਆਮ ਆਦਮੀ ਪਾਰਟੀ ਵੱਲੋਂ ਆਗਾਜ਼ ਕੀਤਾ ਗਿਆ। ਮੋਹਾਲੀ ਦੇ ਵਿੱਚ ਇੱਕ ਰੈਲੀ ਕੀਤੀ ਜਾਂਦੀ ਹੈ ਤਾਂ ਉੱਥੇ ਭਗਵੰਤ ਮਾਨ ਗਰਜ ਪੈਂਦੇ ਆ ਤੇ ਜਵਾਬ ਦਿੰਦੇ ਆ ਕਿ ਪੰਜਾਬ ਦੇ ਸ਼ਹੀਦ, ਦੇਸ਼ ਦੇ ਸ਼ਹੀਦ, ਉਹਨਾਂ ਨੂੰ ਸ਼ਹੀਦ ਸਮਝੋ ਤੇ ਉਹਨਾਂ ਨੂੰ ਬਣਦਾ ਮਾਣ ਸਨਮਾਨ ਵੀ ਦੇ ਦਿਓ। ਉਸ ਸਬੰਧ ਦੇ ਵਿੱਚ ਵਿਰੋਧੀਆਂ ਨੂੰ ਇੱਕ ਜਵਾਬ ਵੀ ਦਿੱਤਾ ਹੈ ਕਿ ਸਾਰੇ ਸ਼ਹੀਦ ਜਿਹੜੇ ਨੇ ਉਹ ਦੇਸ਼ ਦੇ ਲਈ ਹੁੰਦੇ ਨੇ, ਆਪਣੀ ਜਾਨ ਜਿਹੜੀ ਆ ਉਹ ਤਲੀ ਤੇ ਰੱਖ ਕੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ। ਤਾਂ ਪਹਿਲਾਂ ਪੂਰੀ ਵੀਡੀਓ ਸੁਣਦੇ ਹਾਂ, ਵੀਡੀਓ ਦੇ ਵਿੱਚ ਭਗਵੰਤ ਮਾਨ ਨੇ ਕੀ ਕੁਝ ਕਿਹਾ ਹੈ। ਪਹਿਲਾਂ ਆਪਾਂ ਵੀਡੀਓ ਸੁਣ ਕੇ ਨਾ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਿਓ ਤੇ ਤੁਹਾਨੂੰ ਕਿਵੇਂ ਲੱਗਦੇ ਆ ਜਿਹੜੇ ਜਵਾਬ ਭਗਵੰਤ ਮਾਨ ਅਕਸਰ ਰੈਲੀਆਂ ਦੇ ਵਿੱਚ ਦੇ ਦਿੰਦੇ ਆ, ਉਹਦੇ ਬਾਰੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ ਦੋਸਤੋ। ਤੇ ਆਓ ਸੁਣਦੇ ਹਾਂ ਪੂਰੀ ਵੀਡੀਓ ਆ ਕੀ ਹੈ।
ਅਸੀਂ ਸ਼ਹੀਦਾਂ ਨੂੰ ਸਨਮਾਨ ਦੇਣ ਦਾ ਦਿੱਲੀ ਸਰਕਾਰ ਨੇ ਸ਼ੁਰੂ ਕੀਤਾ ਸੀ ਕਿ ਦਿੱਲੀ ਸਰਕਾਰ ਦਾ ਕੋਈ ਵੀ ਪੁਲਿਸ ਦਾ ਸਿਪਾਹੀ ਜਾਂ ਦਿੱਲੀ ਦਾ ਕੋਈ ਨਾਗਰਿਕ ਫੌਜ ਦੇ ਵਿੱਚ ਹੈ, ਉਹ ਸ਼ਹੀਦੀ ਕਿਸੇ ਬਾਰਡਰ ਤੇ ਉਹਦੀ ਹੁੰਦੀ ਹੈ ਡਿਊਰਿੰਗ ਜੌਬ, ਡਿਊਰਿੰਗ ਡਿਊਟੀ, 1 ਕਰੋੜ ਰੁਪਏ ਦਾ ਚੈੱਕ ਕੇਜਰੀਵਾਲ ਜੀ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਦੇ ਕੇ ਆਉਂਦੇ ਆ। ਇਹੀ ਅਸੀਂ ਪੰਜਾਬ ਸ਼ੁਰੂ ਕੀਤਾ ਹੈ, 1 ਕਰੋੜ ਰੁਪਈਆ ਅਸੀਂ ਫੌਜੀ ਜਵਾਨ ਨੂੰ ਅਸੀਂ ਦੇਣਾ ਤੇ ਅਸੀਂ 1 ਕਰੋੜ ਰੁਪਈਆ ਦਿੰਨੇ ਆ। ਤੇ ਇਹਨਾਂ ਨੇ ਕੀ ਕੀਤਾ? ਪਿੱਛੇ ਜੇ ਕੀ ਹੋਇਆ, ਇੱਕ ਅਗਨੀਵੀਰ ਸ਼ਹੀਦ ਹੋ ਗਿਆ। ਉਹ ਪਹਿਲਾ ਅਗਨੀਵੀਰ ਸੀ ਦੇਸ਼ ਦਾ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ। ਤਾਂ ਉਦੋਂ ਪਤਾ ਲੱਗਿਆ ਕਿ ਅਗਨੀਵੀਰਾਂ ਨੂੰ ਕਿਵੇਂ ਰੱਖਿਆ ਹੋਇਆ ਇਹਨਾਂ ਨੇ, ਦਿਹਾੜੀ ਤੇ ਰੱਖਿਆ ਹੋਇਆ ਇਹਨਾਂ ਨੇ।
ਆਹ ਦੇਖੋ, ਕਰਾਰਾ ਜਵਾਬ
ਦੋ ਫੌਜ ਦੇ ਸਿਵਲ ਕੱਪੜਿਆਂ 'ਚ ਕੋਈ ਦੋ ਮੁਲਾਜ਼ਮ ਆਏ, ਇੱਕ ਪ੍ਰਾਈਵੇਟ ਐਂਬੂਲੈਂਸ ਕਰਕੇ ਐਦਾਂ ਜਿਵੇਂ ਅਹਾਤੇ 'ਚ ਕਟਰੂ ਸਿੱਟ ਕੇ ਜਾਂਦੇ ਆ ਮਰਿਆ ਹੋਇਆ, ਐਦਾਂ ਸਾਡੇ ਜਵਾਨ ਨੂੰ ਸਿੱਟ ਕੇ ਲਾਸ਼ ਉਹਦੀ। ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਸਨਮਾਨ ਤਾਂ ਦੇ ਦਿੰਦੇ, ਉੱਪਰ ਨੂੰ 11 ਕਾਰਤੂਸ ਚਲਾਉਣੇ ਸੀ, ਉਹ ਤਾਂ ਚਲਾ ਦਿੰਦੇ, ਕੋਈ ਸਲੂਟ ਹੀ ਮਾਰ ਦਿੰਦੇ ਜਾਂਦੇ ਜਾਂਦੇ ਨੂੰ। ਨਾ, ਕਹਿੰਦੇ ਜੀ ਅਗਨੀਵੀਰ ਸੀ। ਇਹ ਕੀ ਗੱਲ ਜੀ? ਜਦੋਂ ਮੈਂ ਉਹਨਾਂ ਦੇ ਘਰ ਗਿਆ, ਮੌੜ ਕੋਲੇ ਪਿੰਡ ਆ ਉਹਨਾਂ ਦਾ, ਉਹਦਾ ਬਾਪੂ ਕਹਿੰਦਾ, ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ 'ਚ ਕਰਾਇਆ ਸੀ। ਸਖਤ ਇਤਰਾਜ਼ ਪ੍ਰਗਟ ਕੀਤਾ ਸੀ। 1 ਕਰੋੜ ਰੁਪਈਆ ਜੋ ਸ਼ਹੀਦਾਂ ਨੂੰ ਬਾਕੀਆਂ ਨੂੰ ਦਿੱਤਾ, ਉਹਨਾਂ ਨੂੰ ਦਿੱਤਾ, ਵਿਧਾਨ ਸਭਾ ਸ਼ਰਧਾਂਜਲੀ ਭੇਟ ਕੀਤੀ ਤੇ ਨਾਲੇ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਇਹ ਐਦਾਂ ਨਾ ਸ਼ਹੀਦੀਆਂ 'ਚ ਰੈਂਕਿੰਗ ਨਾ ਕਰੋ, ਸ਼ਹੀਦ ਸ਼ਹੀਦ ਹੁੰਦਾ ਹੈ। ਫਿਰ ਜਦੋਂ ਰੌਲਾ ਪੈ ਗਿਆ, ਇੱਕ ਹੋਰ ਖੰਨੇ ਦੇ ਨੇੜੇ ਪਿੰਡ ਦਾ ਅਗਨੀਵੀਰ ਸ਼ਹੀਦ ਹੋਇਆ, ਉਸ ਦਿਨ ਫਿਰ ਉਹਨੂੰ ਸਲਾਮੀ ਦਿੱਤੀ ਉਹਨਾਂ ਨੇ, ਸੈਂਟਰ ਵਾਲਿਆਂ ਨੇ। ਇਹ ਹੱਕ ਮੰਗਿਆਂ ਤੋਂ ਨਹੀਂ ਮਿਲਣੇ, ਹੱਕ ਖੋਹਣੇ ਪੈਂਦੇ
ਆ। ਤੁਸੀਂ ਵੀ ਸੁਣਿਆ ਵੀ ਜਵਾਬ ਕਿਸ ਤਰੀਕੇ ਦੇ ਨਾਲ ਦਿੱਤਾ ਭਗਵੰਤ ਮਾਨ। ਜਦੋਂ ਬੋਲਦੇ ਆ, ਕਹਿੰਦੇ ਵੀ ਸਾਰਿਆਂ ਨੂੰ ਹਿਲਾ ਦਿੰਦੇ ਆ ਤੇ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ ਅੱਜ ਵੀ ਸ਼ਹੀਦਾਂ ਨੂੰ ਸ਼ਹੀਦ ਸਮਝੋ, ਕਿਉਂਕਿ ਜੋ ਦੇਸ਼ ਦੇ ਲਈ ਕੁਰਬਾਨ ਹੁੰਦੇ ਨੇ ਉਹ ਪੂਰੇ ਦੇਸ਼ ਦਾ ਉਹਨਾਂ ਦਾ ਮਾਣ ਸਨਮਾਨ ਬਣਦਾ ਹੈ ਤੇ ਉਹ ਮਾਣ ਸਨਮਾਨ ਮੰਗੇ ਤੋਂ ਲੈਣਾ ਪੈ ਰਿਹਾ ਹੈ, ਉਹਨਾਂ ਨੂੰ ਦੇਣਾ ਚਾਹੀਦਾ ਹੈ। ਤੇ ਉਹਨਾਂ ਨੇ ਜੋ ਅਗਨੀਵੀਰ ਦੀ ਯੋਜਨਾ ਸੀ ਉਸ ਦੇ ਵਿੱਚ ਉਹਨਾਂ ਨੂੰ ਮਾਣ ਸਨਮਾਨ ਨਹੀਂ ਦਿੱਤੇ ਜਾ ਰਹੇ। ਤਾਂ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਡੀਓ? ਲਾਈਕ ਕਰਕੇ ਕਰਿਓ ਸ਼ੇਅਰ ਤੇ ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।